ਤੇਰੇ ਇਸ਼ਕ 'ਚ ਚੰਨਾ ਖੋ ਗਏ ਆਂ, ਤੈਨੂੰ ਤੱਕਿਆ ਤੇ ਤੇਰੇ ਹੋ ਗਏ ਆਂ।
5 ਸਾਲ ਦਾ ਹੁੰਦਾ ਸੀਗਾ, ਉਦੋਂ ਮੈਂ ਮਾੜਾ ਮੋਟਾ ਗਾਉਂਦਾ ਰਿਹਾ। ਬਾਅਦ ਚੋਂ ਆਣ ਕੇ 14 ਸਾਲ 'ਚ ਚਾਚਾ ਜੀ ਬਾਅਦ ਚੋਂ ਸਿਖਾਉਣ ਲੱਗ ਪਏ ਹਾਰਮੋਨੀਅਮ। ਉਹਨਾਂ ਨੇ ਰਿਆਜ਼ ਕਰਾ ਕਰਾ ਕੇ ਫਿਰ ਆਵਾਜ਼ ਖੁਲਾਈ ਹੈ। ਕਮਾਲ ਸਿੰਘ, ਇਹ ਬਾਬਾ ਮਰਦਾਨਾ ਜੀ ਦਾ ਗੁਰਦੁਆਰਾ ਬਣਾਇਆ ਨਾ, ਉਦੋਂ ਹਜ਼ੂਰ ਸਾਹਿਬ ਗਏ ਸੀਗੇ ਬਾਬਾ ਜੀ, ਉਦੋਂ ਨਹੀਂ ਸੀ ਉਹਨਾਂ ਨੇ ਵੀ ਕੇਸ ਰੱਖੇ। ਫਿਰ ਉਹਨਾਂ ਬਾਬਾ ਜੀ ਨੇ ਆਖਿਆ, ਬਾਬਾ ਸੀਸਾ ਸਿੰਘ ਜੀ, ਉਹਨਾਂ ਨੇ ਆਖਿਆ ਵੀ ਤੁਸੀਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਉਣੇ। ਇਹਨਾਂ ਬਾਬਾ ਜੀ ਨੇ ਆਣ ਕੇ ਫਿਰ ਇੱਧਰ ਗੱਲ ਕੀਤੀ ਤੇ ਉਸ ਤੋਂ ਬਾਅਦ ਬਾਅਦ ਚੋਂ ਕੇਸ ਕਤਲ ਨਹੀਂ ਕਰਾਏ ਤੇ ਇਸ ਤੋਂ ਨਾਂ ਰੱਖਿਆ ਕਮਾਲ ਸਿੰਘ।
ਸਾਥੀਓ, ਮੀਰਜ਼ਾਦੇ ਇਸ ਕੌਮ ਨੂੰ ਜਿਹੜਾ ਗਾਇਕੀ ਵਰਦਾਨ ਮਿਲਿਆ ਹੋਇਆ ਹੈ, ਗਾਇਕੀ ਇਹਨਾਂ ਦੇ ਰਮਜ਼ ਦੇ ਵਿੱਚ, ਖੂਨ ਦੇ ਵਿੱਚ ਹੁੰਦੀ ਹੈ ਤੇ ਭਾਈ ਮਰਦਾਨਾ ਜੀ ਦੇ ਅੰਸ਼ਵੰਸ਼ ਦੇ ਵਿੱਚੋਂ ਇੱਕ ਕਲਾਕਾਰ ਅੱਜ ਲੈ ਕੇ ਆਏ ਹਾਂ, ਜਿਸ ਦਾ ਨਾਮ ਕਮਾਲ ਸਿੰਘ ਹੈ ਤੇ ਆਵਾਜ਼ ਉਸ ਦੀ ਬਾਕਮਾਲ ਹੈ ਤੇ ਗੁਰੂ ਸਾਹਿਬ ਦੀ ਰਹਿਮਤ ਹੈ, ਸਿੰਘ ਸਜਿਆ ਹੋਇਆ ਹੈ, ਸਿੰਘ ਲਗਾਉਂਦਾ ਹੈ ਤੇ ਆਵਾਜ਼ ਬੜੀ ਬਾਕਮਾਲ ਹੈ ਤੇ ਜਦੋਂ ਗਾਉਂਦਾ, ਜਦੋਂ ਗੀਤ ਗਾਉਂਦਾ ਤੇ ਲੋਕ ਜ਼ਰੂਰ ਖੜ ਖੜ ਦੇਖਦੇ ਆ, ਯਾਰ ਇਹ ਕਿੱਥੋਂ ਇਸ ਤਰੀਕੇ ਦੀ ਕਲਾਕਾਰੀ, ਕਿੱਥੋਂ ਇਸ ਤਰੀਕੇ ਦੇ ਜਿਹੜੀ ਹਰਕਤਾਂ ਨੇ ਲਗਾ ਸਕਦਾ ਹੈ। ਜ਼ਰੂਰ ਸਿੱਖਦਾ ਵੀ ਹੈ, ਲੇਕਿਨ ਪਹਿਲਾਂ ਜੇਕਰ ਗੱਲ ਕਰੀਏ, ਬਚਪਨ ਤੋਂ ਇਸ ਤਰੀਕੇ ਦੀ ਕਲਾਕਾਰੀ ਕਰਦਾ ਆ ਰਿਹਾ ਕਮਾਲ ਸਿੰਘ। ਜ਼ਰੂਰ ਗੱਲਬਾਤ ਕਰਾਂਗੇ। ਆਪਾਂ ਸ਼ੁਰੂਆਤ ਗੀਤ ਤੋਂ ਕਰਨੀ ਹੈ। ਕੋਈ ਵੀ ਗੀਤ, ਚਾਹੇ ਭਾਈ ਮਰਦਾਨਾ ਜੀ ਦਾ ਜ਼ਿਕਰ ਕਰਦੇ ਹੁੰਦੇ ਜਾਂ ਗੁਰੂ ਸਾਹਿਬ ਦਾ ਜ਼ਿਕਰ ਕਰਦੇ ਹੋਏ, ਕੋਈ ਵੀ ਜਿਹੜਾ ਵੀ ਮਨਪਸੰਦ ਗੀਤ ਹੈ, ਆਪਾਂ ਸ਼ੁਰੂਆਤ ਕਰੀਏ।
ਤੇਰੇ ਇਸ਼ਕ 'ਚ ਚੰਨਾ ਖੋ ਗਏ ਆਂ, ਤੈਨੂੰ ਤੱਕਿਆ ਤੇ ਤੇਰੇ ਹੋ ਗਏ ਆਂ। ਤੇਰੇ ਇਸ਼ਕ 'ਚ ਚੰਨਾ ਖੋ ਗਏ ਆਂ, ਤੈਨੂੰ ਤੱਕਿਆ ਤੇ ਤੇਰੇ ਹੋ ਗਏ ਆਂ। ਤੇਰੇ ਪਲ ਦਾ ਵਿਛੋੜਾ ਨਹੀਂ ਓ ਜ਼ਰਨਾ, ਤੇਰੇ ਪਲ ਦਾ ਵਿਛੋੜਾ ਨਹੀਂ ਓ ਜ਼ਰਨਾ, ਕਿਸੇ ਸੋਹਣੇ ਉੱਤੇ ਅਸਾਂ ਨਹੀਂ ਓ ਮਰਨਾ। ਸਾਨੂੰ ਤੇ ਚੰਗਾ ਤੂੰ ਲੱਗਦਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਦਾ ਸੋਹਣਿਆ, ਸਾਨੂੰ ਤੇ ਚੰਗਾ ਤੂੰ ਲੱਗਦਾ।
ਕਿਆ ਬਾਤ ਹੈ। ਹੁਣ ਆਪਾਂ ਆਈਏ ਮੁੱਦੇ ਦੀ ਗੱਲ ਤੇ। ਕਮਾਲ ਸਿੰਘ ਨੇ, ਚਲੋ ਗਾਇਕੀ ਤੇ ਪਹਿਲਾਂ ਮੈਂ ਜ਼ਿਕਰ ਕਰ ਦਿੱਤਾ, ਤੁਹਾਡੇ ਖੂਨ 'ਚ ਹੁੰਦੀ ਹੈ, ਸ਼ੁਰੂ ਤੋਂ ਇਦਾਂ ਹੀ ਗਾਉਂਦੇ ਹੋ, ਲੇਕਿਨ ਅਸਲੀ ਜਦੋਂ ਗਲਾ ਖੁੱਲਿਆ, ਕਿੰਨੇ ਸਿਖਾਇਆ ਸੀਗਾ ਜਾਂ ਕਿੱਦਾਂ ਇਹ ਬਖਸ਼ਿਸ਼ ਹੋਈ ਹੈ? ਕਦੋਂ ਪਤਾ ਲੱਗਿਆ ਕਿ ਕਮਾਲ ਸਿੰਘ ਜਿਹੜਾ ਬਾਕੀਆਂ ਨਾਲੋਂ ਵੱਖਰਾ ਗਾ ਸਕਦਾ ਹੈ? ਹੋਰ ਵੀ ਆਪਣੀ ਬਰਾਦਰੀ 'ਚ ਲੋਕ ਗਾਉਂਦੇ ਨੇ, ਲੇਕਿਨ ਤੁਹਾਡੀ ਗਾਇਕੀ ਦਾ ਫਰਕ ਹੈਗਾ।
ਇਹ ਮੈਂ 5 ਸਾਲ ਦਾ ਹੁੰਦਾ ਸੀਗਾ, ਉਦੋਂ ਮੈਂ ਮਾੜਾ ਮੋਟਾ ਗਾਉਂਦਾ ਰਿਹਾ। ਬਾਅਦ ਚੋਂ ਆਣ ਕੇ 14 ਸਾਲ 'ਚ ਚਾਚਾ ਜੀ ਬਾਅਦ ਚੋਂ ਸਿਖਾਉਣ ਲੱਗ ਪਏ ਹਾਰਮੋਨੀਅਮ। ਉਹਨਾਂ ਨੇ ਰਿਆਜ਼ ਕਰਾ ਕਰਾ ਕੇ ਫਿਰ ਆਵਾਜ਼ ਖੁਲਾਈ ਹੈ।
ਨਾਂ ਵੀ ਕਮਾਲ ਦਾ ਹੈ, ਨਾਂ ਹੈ ਵੀ ਕਮਾਲ ਤੇ ਗਾਇਕੀ ਵੀ ਕਮਾਲ ਦੀ ਹੈ। ਕਮਾਲ ਸਿੰਘ ਕਿੱਦਾਂ ਬਣਿਆ, ਪਹਿਲਾਂ ਇਹ ਦੱਸੋ।
ਕਮਾਲ ਸਿੰਘ, ਇਹ ਬਾਬਾ ਮਰਦਾਨਾ ਜੀ ਦਾ ਗੁਰਦੁਆਰਾ ਬਣਾਇਆ ਨਾ, ਉਦੋਂ ਹਜ਼ੂਰ ਸਾਹਿਬ ਗਏ ਸੀਗੇ ਬਾਬਾ ਜੀ, ਉਦੋਂ ਨਹੀਂ ਸੀ ਉਹਨਾਂ ਨੇ ਵੀ ਕੇਸ ਰੱਖੇ।
ਫਿਰ ਉਹਨਾਂ ਬਾਬਾ ਜੀ ਨੇ ਆਖਿਆ, ਬਾਬਾ ਸੀਸਾ ਸਿੰਘ ਜੀ, ਉਹਨਾਂ ਨੇ ਆਖਿਆ ਵੀ ਤੁਸੀਂ ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਾਉਣੇ। ਇਹਨਾਂ ਬਾਬਾ ਜੀ ਨੇ ਆਣ ਕੇ ਫਿਰ ਇੱਧਰ ਗੱਲ ਕੀਤੀ ਤੇ ਉਸ ਤੋਂ ਬਾਅਦ ਬਾਅਦ 'ਚੋਂ ਕੇਸ ਕਤਲ ਨਹੀਂ ਕਰਾਏ ਤੇ ਇਸ ਤੋਂ ਨਾਂ ਰੱਖਿਆ ਕਮਾਲ ਸਿੰਘ।
ਅੱਛਾ, ਕੀ ਬਾਤ ਹੈ। ਕਮਾਲ ਸਿੰਘ ਜੀ, ਪਰਿਵਾਰ ਚ ਕੌਣ ਕੌਣ ਹੈ ਆਪਣੇ? ਕੀ ਸਾਰੇ ਹੀ ਗਾਉਂਦੇ ਆ ਜਾਂ ਕਿੱਦਾਂ ਕਿੱਤਾ ਕੀ ਆ ਪਰਿਵਾਰ ਦਾ ਸਾਰਾ, ਗਾਇਕੀ ਵਜਾਈ ਹੈ ਜਾਂ ਹੋਰ ਕਿਸ ਤਰ੍ਹਾਂ?
ਗਾਉਂਦੇ ਵਜਾਉਂਦੇ ਵੀ ਆ, ਤੁਹਾਨੂੰ ਪਤਾ ਜਿਹੜਾ ਉਹ ਆਪਣਾ ਕਿੱਤਾ ਪਹਿਲਾ ਉਹ ਵੀ ਕਰਦੇ ਨੇ, ਘਰਾਂ ਦੇ ਵਿੱਚ ਜਾ ਕੇ ਵੀ ਮੰਗ ਕੇ ਖਾਣਾ, ਇਹ ਸਿਸਟਮ ਹੈ। ਤੇ ਹੋਰ ਵੀ ਕੰਮ ਕਰਦੇ ਨੇ।
ਹਾਂ ਹਾਂ
ਬਸ ਮੈਂ ਇਹ ਆਪਣੀ ਲਾਈਫ 'ਚ ਚਾਹੁੰਦਾ ਵੀ ਮੈਂ ਇਹ ਕੰਮ ਨਾ ਕਰਾਂ, ਮੈਂ ਕੀਰਤਨ ਕਰਾਂ।
ਕੀਰਤਨ ਕਰਾਂ।
ਹਾਂਜੀ।
ਅੱਛਾ, ਕੀਰਤਨੀਆ ਬਣਨ ਦਾ ਸੁਪਨਾ।
ਹਾਂਜੀ।
ਲੇਕਿਨ ਕਈ ਕੀਰਤਨੀਆਂ ਨਾਲ ਵੀ ਮੁਲਾਕਾਤ ਹੁੰਦੀ ਹੈ, ਗ੍ਰੰਥੀ ਸਿੰਘਾਂ ਨਾਲ ਵੀ ਮੁਲਾਕਾਤ ਹੁੰਦੀ ਹੈ, ਕਹਿੰਦੇ ਯਾਰ ਕਰਦੇ ਜ਼ਰੂਰ ਆ ਅਸੀਂ ਕੀਰਤਨ ਗੁਰੂ ਸਾਹਿਬ ਦਾ। ਤੁਸੀਂ ਚਲੋ ਹੈ ਵੀ ਭਾਈ ਮਰਦਾਨਾ ਜੀ ਦੇ ਅੰਸ਼ਵੰਸ਼ ਦੇ ਵਿੱਚੋਂ, ਬਹੁਤ ਸੋਹਣੀ ਗੱਲ ਹੈ, ਲੇਕਿਨ ਕਹਿੰਦੇ ਅੱਜ ਕੱਲ੍ਹ ਕੀਰਤਨਾਂ ਦੇ ਵਿੱਚੋਂ ਵੀ ਭੇਟਾਂ ਬਹੁਤ ਘੱਟ ਮਿਲਣ ਲੱਗ ਗਈਆਂ। 500, 1100, ਗਾਇਕਾਂ ਨੂੰ ਤੇ ਆਪਾਂ ਲੱਖਾਂ ਰੁਪਏ ਦਿੰਦੇ ਆ, ਲੇਕਿਨ ਕੀਰਤਨੀਆਂ ਨੂੰ ਨਹੀਂ ਆਪਾਂ ਪੈਸੇ ਦੇ ਕੇ ਖੁਸ਼, ਲੋਕ ਦਿੰਦੇ ਨਹੀਂ ਕੀਰਤਨੀਆਂ ਨੂੰ ਪੈਸੇ।
ਆਪਣਾ ਪੈਸੇ ਨਾਲ ਨਹੀਂ ਮੈਨੂੰ ਕੋਈ ਮਤਲਬ, ਮੈਨੂੰ ਇਹ ਹੀ ਆ ਮੇਰੀ ਲਾਈਫ ਦੇ ਵਿੱਚ ਮੈਂ ਬਣਨਾ ਕੀਰਤਨੀਆ ਬਣਨਾ।
ਅੱਛਾ, ਬੰਦਾ ਕੀਰਤਨੀਆ, ਪੈਸੇ ਨਾਲ ਮਤਲਬ ਨਹੀਂ ਹੈ।
ਹਾਂ, ਨਹੀਂ।
ਅੱਛਾ, ਇਹ ਸੋਚ ਕਿੱਥੋਂ ਆਈ ਕਿ ਕੀਰਤਨੀਆ ਬੰਦਾ, ਪੈਸੇ ਦੀ ਕੋਈ ਗੱਲ ਨਹੀਂ, ਚਾਹੇ ਪੈਸਾ ਥੋੜਾ ਕਮਾ ਲਾ?
ਇਹ ਵੀ ਬਾਬਾ ਮਰਦਾਨਾ ਜੀ ਨੇ ਇਹੋ ਕੋਈ ਹਾਂਜੀ।
ਸਿਖਾਇਆ। ਇਹ ਅੰਸ਼ਵੰਸ਼ ਦੇ ਵਿੱਚੋਂ ਉਹਨਾਂ ਦੇ ਤੇ ਕੋਈ ਗੀਤ ਉਸ ਤਰੀਕੇ ਦਾ ਜਿਵੇਂ ਆਪਾਂ ਗਾਉਂਦੇ ਹੁੰਦੇ ਸੀਗੇ, ਗੁਰੂ ਨਾਨਕ ਪਾਤਸ਼ਾਹ ਦਾ ਕੋਈ ਗੀਤ ਜਿਹੜਾ ਘਰਾਂ 'ਚ ਜਾ ਕੇ ਸਾਰੇ ਗਾਉਂਦੇ ਹੁੰਦੇ ਆ ਖੁਸ਼ੀਆਂ ਦੇ ਵੇਲੇ ਤੇ, ਉਹ ਜ਼ਰੂਰ ਸੁਣਾਇਓ, ਕਿਉਂਕਿ ਉਹ ਪਛਾਣ ਵੀ ਹੁੰਦੀ ਹੈ ਤੇ ਉਹ ਸੁੱਖ ਮੰਗਦੇ ਆ ਜਾ ਕੇ ਪਰਿਵਾਰਾਂ ਦੇ ਵਿੱਚ, ਉਹ ਜ਼ਰੂਰ ਨਜ਼ਰ ਕਰਿਓ।
ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਜਿਸ ਘਰ ਛਾਂ ਹੈ ਨੀ ਉਸ ਘਰ ਰੁੱਖ ਹੋਵੇ, ਜਿਸ ਘਰ ਪੁੱਤ ਹੈ ਨੀ ਉਸ ਘਰ ਪੁੱਤ ਹੋਵੇ, ਚਾਰੇ ਪਾਸੇ ਠੰਡ ਵਰਤਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਕਿਆ ਬਾਤ ਹੈ। ਤੇ ਬਈ ਕਲਾਕਾਰ ਕਿਹੜਿਆਂ ਨੂੰ ਸੁਣਦੇ ਹੋ? ਕੋਈ ਕਲਾਕਾਰ ਕੋਈ ਇਸ ਤਰੀਕੇ ਦਾ ਜਿਹੜਾ ਯਾਰ ਇਹਨੂੰ ਸੁਣ ਕੇ ਅਸੀਂ ਚਾਹੁੰਦੇ ਆ ਕਿ ਇਹਦੇ ਵਰਗਾ ਹੀ ਬਣ ਜਾਈਏ ਜਾਂ ਇਹਦੇ ਵਰਗੀ ਆਵਾਜ਼ ਹੋ ਜੇ ਜਾਂ ਇਹਦੇ ਵਰਗੀਆਂ ਸਰਗਮਾਂ, ਇਹਦੇ ਵਰਗੀਆਂ ਹਰਕਤਾਂ ਆਪਣੀਆਂ ਲੱਗਣੀਆਂ ਸ਼ੁਰੂ ਹੋ ਜਾਣ, ਕਿਹਨੂੰ ਸੁਣਦੇ ਹੋ ਫੋਨ ਦੇ ਉੱਪਰ, ਟੀਵੀ ਦੇ ਉੱਪਰ ਬੈਠ ਕੇ, ਯਾਰ ਇਹ ਕਲਾਕਾਰ ਕਮਾਲ ਦਾ?
ਮਾਸਟਰ ਸਲੀਮ ਹੈ।
ਅੱਛਾ, ਮਾਸਟਰ।
ਹਾਂਜੀ।
ਬਰਾਦਰੀ ਤੁਹਾਡੀ ਹੈ ਉਹ ਵੀ।
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਹੈ ਵੀ ਹੁਣ ਉਹ ਕਿੰਨੇ ਚਿਰਾਂ ਦੇ ਗਾਉਂਦੇ ਨੇ, ਆਪਾਂ ਉਹਨਾਂ ਵਰਗਾ ਬਣ ਨਹੀਂ ਸਕਦੇ, ਕੋਸ਼ਿਸ਼ ਜ਼ਰੂਰ ਕਰਾਂਗੇ।
ਕੋਸ਼ਿਸ਼ ਜ਼ਰੂਰ ਕਰ ਸਕਦੇ। ਉਹਨਾਂ ਨੇ ਵੀ ਆਪਣੇ ਪਿਓ ਦੀਆਂ ਜੁੱਤੀਆਂ ਖਾਧੀਆਂ ਤੇ ਉਸ ਮੁਕਾਮ ਤੱਕ ਪਹੁੰਚ ਗਏ ਨਾ। ਪੂਰਨ ਸ਼ਾਹ ਕੋਟੀ ਉਸਤਾਦ ਰਹੇ ਉਹਨਾਂ ਦੇ। ਤੁਹਾਡਾ ਉਸਤਾਦ ਕੌਣ ਹੈ? ਤੁਸੀਂ ਕਿਹਦੇ ਕੋਲ ਸਿੱਖਿਆ?
ਮੈਂ ਰਾਜਨ ਜੀ।